ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨਸ਼ੀਰ ਸਿੰਘ ਸਹਰੀ ਕਲਸੀ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਉੱਥੇ ਹੀ ਉਹਨਾਂ ਵੱਲੋਂ ਮੰਤਰੀ ਪੰਜਾਬ ਲਾਲਚੰਦ ਕਤਾਰੂ ਚੱਕ ਅਤੇ ਆਪ ਨੇਤਾ ਜਗਰੁਖ ਸਿੰਘ ਸੇਖਾਵਾਂ ਅਤੇ ਰਮਨ ਬਹਿਲਵੀ ਮੌਜੂਦ ਸਨ। ਉੱਥੇ ਹੀ ਅਮਨਸ਼ੀਰ ਸਿੰਘ ਸਹਰੀ ਕਲਸੀ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਤਾਂ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ ਅਤੇ ਇਸ ਨੂੰ ਅੱਜ ਤੋਂ ਤੇਜ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਲੋਕ ਵੱਡਾ ਸਾਥ ਮਿਲ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਪੂਰੇ ਹਲਕੇ ਦੇ ਵੱਖ-ਵੱਖ ਮੁੱਦੇ ਹਨ ਅਤੇ ਉਹਨਾਂ ਨੂੰ ਲੈ ਕੇ ਉਹ ਇਸ ਚੌਂ ਮੈਦਾਨ 'ਚ ਹਨ। ਤੁਸੋਂ ਸਪੀਡ ਨਾਲ ਅੱਗੇ ਨਾਲ ਹੋਰ ਡਬਲ ਕੰਮ ਕਰਨਗੇ ਜੀ। ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ ਉਹ ਤਨ ਦੇ ਨਿਭਾਵਾਂਗੇ ਜੀ। ਸ਼ੈਰੀ ਸਾਹਿਬ ਅ ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਜੋਨਮੀ ਬਿਲਕੁਲ ਜੀ ਬਿਲਕੁਲ ਉਹ ਵੀ ਆ ਰਹੇ ਨੇ ਔਰ ਮਾਨਜੁਗ ਮੁਖਪਤਰੀ ਪੰਜਾਬ ਭਗਵੰਤ ਮਾਨ ਜੀ ਉਹ ਵੀ ਆਉਣਗੇ ਜੀ ਔਰ ਇਹ ਜਿਹੜੀ ਇਲੈਕਸ਼ਨ ਹੈ ਮੈਂ ਇਨੀ ਗੱਲ ਕਹਿਣਾ ਚਾਹੁੰਦਾ ਵੀ ਇਹ ਇਹਦਾ ਜਿਹੜਾ ਰੁਝਾਨ ਹੈ ਜਿਹੜਾ ਰਿਜ਼ਲਟ ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਸ਼ੈਰੀ ਜੀ ਮੁਸ਼ਕਿਲ ਹੈ ਫੈਸਲੇ ਦੇ ਵਿੱਚ ਦੇਖੋ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਵੇਖਿਆ ਹੋਊਗਾ ਮੈਂ ਪਿੰਡ ਪਿੰਡ ਜਾ ਰਿਹਾ ਹਾਂ ਔਰ ਮੇਰੀ ਕੋਸ਼ਿਸ਼ ਇਹ ਆ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਾਂ। ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਹੁੰਦੇ ਰੋਜ਼ਾਨਾ। ਜੇ ਮੈਂ ਦੀਨਾ ਨਗਰ ਗਿਆ ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ ਦਰਿਆਵਾਂ ਦੇ ਜਿਹੜੇ ਵੰਨ ਲੱਗੇ ਹੁੰਦੇ ਆ ਢੋਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਅ ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਾਟ ਕਹਿੰਦਾ ਕਿਉਂਕਿ 24 ਘੰਟਿਆਂ ਦੇ ਵਿੱਚ ਉਹਦੇ 4 ਘੰਟੇ 5 ਘੰਟੇ ਤੇ ਪਠਾਨਪੁਰ ਜਿਹੜਾ ਬਲੌਕ ਹੀ ਰਹਿੰਦਾ ਸੁजानਪੁਰ ਦੇ ਵੀ ਇਹੋ ਹਾਲਾਤ ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਹੈ ਐਤੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਓਨ ਮਿਲ ਚੱਲਿਆ ਕਰਦੀ ਸੀ ਹਜ਼ਾਰਾਂ ਦੀ ਤਦਾਦ ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ ਰੋਜ਼ਗਾਰ ਵਧਿਆ ਸੀ ਪਰ ਉਹ ਵੀ ਬੰਦ ਕਰ ਦਿੱਤੇ ਇਹਦੇ ਨਾਲ ਨਾਲ ਵੱਡਾ ਹਸਪੀਟਲ ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜਿਆਦਾ ਸੀਰੀਅਸ ਹੁੰਦਾ ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ ਫਿਰ ਨਾਲ ਦੇ ਨਾਲ ਕਿਡ ਸਟੇਡੀਅਮ ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ ਨਾਲ ਬਾਰਡਰ ਤੋਂ ਉਹਨੇ ਪੰਛੀ ਨਹੀਂ ਹੁੰਦੇ ਜਿੰਨੇ ਡਰੋਨ ਹੁੰਦੇ ਉਹਦੀ ਹਿਫਾਜ਼ਤ ਕਰ ਲਈ ਉਹਦਾ ਪਹਿਲ ਕਦਮੀ ਵਾਸਤੇ ਉਪਰਾਂ ਲਾ ਚੁੱਕਣ ਵਾਸਤੇ ਜਿਹੜਾ ਇੱਕ ਜੀ ਜੇ ਅਪਾ ਦੋਧੀਆਂ ਨੂੰ ਕੋਈ ਦੇਖਦਾ ਨਹੀਂ ਅਸਲ ਵਿੱਚ ਤਾਂ ਤਿੰਨ ਉਹ ਕਿਤੇ 15 ਤੱਕ ਨੂੰ ਨੰਬਰ ਆਵਦੇ ਜਾਂ 4 ਨੂੰ ਆ ਦੇਖੋ ਜੀ ਵਿਰੋਧੀ ਆਪਣਾ ਕੰਮ ਕਰ ਰਹੇ ਅਸੀਂ ਆਪਣਾ ਕੰਮ ਕਰ ਰਹੇ ਆ ਫਤਵਾ ਲੋਕਾਂ ਨੇ ਦੇਣਾ ਇਹ ਵੋਟ ਦਾ ਮਤਲਬ ਹੈ ਮਤ ਦਾ ਇਹ ਮਤ ਦਾ ਦਾਨ ਹੈ ਇਹ ਲੋਕਾਂ ਤੇ ਨਿਰਭਰ ਹੈ ਸਾਡੀ ਸੋਚ ਕੀ ਹੈ ਮੈਂ ਪਿੰਡਾਂ 'ਚ ਜਾ ਰਿਹਾ ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ ਚੋਂ ਪੈਸੇ ਕਢਾਉਣ ਦੀ ਗੱਲ ਕੀਤੀ ਇਹ ಮತਦਾਨ ਹੁੰਦਾ ਹੈ ਇਹਦੇ ਵਿੱਚ ਅੱਜ ਮੈਂ ਪਿੰਡਾਂ ਚ ਜਾਣਾ ਮੁਹੱਲਿਆਂ ਚ ਜਾਣਾ ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲੇ 0 ਆ ਕਿਸੇ ਦਾ 2000 ਬਚ ਰਿਹਾ ਕਿਸੇ ਦਾ 3000 ਬਚ ਰਿਹਾ ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਨਾ ਮੈਨੂੰ ਕਾਂਗਰਸੀ ਆਖਾਲੀ ਆ ਹੁਣ ਵੀ ਗਰਦਾਸਪੁਰ ਹੁੰਦੇ ਆ ਮੈਨੂੰ ਮਿਲੇ ਨੇ ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਦਾ ਮੈਂ ਉਹਨਾਂ ਨੂੰ ਪੁੱਛਿਆ ਕਾਰਨ ਕਹਿੰਦੇ ਸਾਡੀਆਂ ਜੁੱਤੀਆਂ ਕੱਸ ਸਾਨੂੰ ਮਿਲਿਆ ਸਾਨੂੰ ਪੁੱਛਿਆ ਨਹੀਂ ਪਰ ਇਹਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸਿਪਾਈਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸਿਪਾਈਆਂ ਪਰ ਸਾਡਾ ਇਹਨਾਂ ਨੇ ਜਿਹੜਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਅਸੀਂ ਸਦਾ ਰਹੇ ਨੀ ਅਰਵਿੰਦ ਕੁਮਾਰ ਦਾਸ 10 ਤੱਕ ਗਰੰਟੀਆਂ ਦਿੱਤੀਆਂ ਗਈਆਂ ਨਵੀਆਂ 10 ਹਾਂਜੀ ਕਿਵੇਂ ਦੇਖਦੇ ਹੋ ਦੇਖੋ ਜੀ ਜੋ ਅਸੀਂ ਗਰੰਟੀ ਦਿੰਦੇ ਆ ਉਹ ਹਰ ਹਾਲ ਸਾਰੀਆਂ ਪੂਰੀਆਂ ਕਰਦੇ ਆ ਆਪਣੀ ਗਰਾਸਪੋ ਸੀ ਦਾਨ ਕਰਦੀ ਆ ਪਰ ਅਗਲੀ ਵੀਰ ਨੇ ਕਿਤੇ ਨਾ ਕਿਤੇ ਉਹਨੂੰ ਕਿਤਰਾ ਦੇਖੀਏ ਦੇਖੋ ਜੀ ਉਹਦਾ ਜਵਾਬ ਜਿਹੜਾ ਬੀਜੇਪੀ ਨੇ ਉਹ ਸਾਡੇ ਲੋਕ ਦੇਣਗੇ ਅੱਜ ਨੌਜਵਾਨ ਸੀ ਸਾਡੇ ਉਹਨਾਂ ਦਾ ਵੀ ਮਨ ਜਿਹੜਾ ਕਿਉਂਕਿ ਆ ਜਾ ਕੇ ਦੌੜ ਲਾਉਂਦੇ ਸੀ ਇਹ ਕਹਿੰਦੇ ਸੀ ਵੀ ਫੌਜ ਚ ਪਰਤੀ ਹੋਣਾ ਕਿਤੇ ਨਾ ਕਿਤੇ ਉਹ ਵੀ ਜਨੂੰਨ ਠੰਡਾ ਹੋ ਗਿਆ ਪਰ ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ ਸੋ ਦੇਖੋ ਸਵਾਲ ਜਿਹੜਾ ਤੁਸੀਂ ਕੀਤਾ ਇਹਦਾ ਜਵਾਬ ਜਿਹੜੇ ਨੇ ਬੀਜੇਪੀ ਵਾਲਿਆਂ ਨੇ ਸਾਡਾ ਨੌਜਵਾਨ ਸ਼ੈਰੀ ਜੀ ਲਗਾਤਾਰ ਤੁਹਾਡੇ ਸਮਰਥਕ